ਇਸ ਵਕਤ ਅਸੀਂ ਫਰੀਦਕੋਟ ਦੇ ਫਿੱਡੇ ਕਲਾਂ ਪਿੰਡ ਦੇ ਨਜ਼ਦੀਕ ਮੌਜੂਦ ਹਾਂ, ਜੋੜੀਆਂ ਨਹਿਰਾਂ ਉੱਤੇ ਮੌਜੂਦ ਹਾਂ, ਜਿੱਥੇ ਕਿ ਨਵਾਂ ਪੁਲ ਜਿਹੜਾ ਹੈਗਾ ਬਣਨਾ ਮਨਜ਼ੂਰ ਹੋਇਆ ਹੈ।
ਜਿਹੜਾ ਪੁਰਾਣਾ ਪੁਲ ਆ, ਚਲੋ ਜਿੰਨਾ ਚਿਰ ਟਾਈਮ ਸਰ ਗਿਆ, ਉਹ ਰਸਤਾ ਬਹੁਤ ਹੀ ਘਟਨਾਗ੍ਰਸਤ ਆ, ਕਿਉਂਕਿ ਕਿਤੇ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਹੋ ਸਕਦਾ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਸਹੂਲਤ ਦਿੱਤੀ ਆ ਪੁਲ ਦੀ, ਅਤੇ ਸਾਡੇ ਬੱਚਿਆਂ ਨੂੰ ਵੀ ਕਈ ਵਾਰੀ ਦੋ ਤਿੰਨ ਚਾਰ ਕਿਲੋਮੀਟਰ ਜਦੋਂ ਉੱਧਰ ਦੀ ਵਲ ਕੇ ਜਾਣਾ ਆਉਣਾ ਪੈਂਦਾ, ਛੋਟੇ ਬੱਚੇ ਹੁੰਦੇ ਆ ਅਤੇ ਮਾਂ ਪਿਓ ਦੀਆਂ ਵੀ ਇਹ ਸਮੱਸਿਆ ਦਾ ਇੱਕ, ਸਾਡੇ ਇਲਾਕੇ ਦੀ ਸਮੱਸਿਆ ਦਾ ਇੱਕ ਇਹ ਬਹੁਤ ਵੱਡਾ ਹੱਲ ਹੋ ਰਿਹਾ ਜੀ।
ਕੀ ਲੱਗ ਰਿਹਾ ਹੈ, ਕਿੰਨਾ ਕੁ ਬੈਨੀਫਿਟ ਹੋਣ ਵਾਲਾ ਹੈ ਤੇ ਕਿੰਨੇ ਕੁ ਪਿੰਡ ਜਿਹੜੇ ਨੇ ਇਹਦੇ ਨਾਲ ਉਹਨਾਂ ਨੂੰ ਫਾਇਦਾ ਹੋਵੇਗਾ ਜੇਕਰ ਇਹ ਪੁਲ ਇਸ ਜਗ੍ਹਾ ਤੇ ਬਣਦਾ?
ਕਿਸੇ ਨੂੰ ਵੀ, ਸਾਡੇ ਇੱਕ ਵੀ ਬੰਦੇ ਨੂੰ ਅਸੀਂ ਕੋਈ ਸਹੂਲਤ ਜਿਹੜੀ ਉਹਦੀ ਸਹੂਲਤ ਉਹਨੂੰ ਮਿਲ ਰਹੀ ਆ, ਉਹਦੇ 'ਚ ਕੋਈ ਅੜਿੱਕਾ ਨਹੀਂ ਪੈਣ ਦੇਵਾਂਗੇ। ਸਹੂਲਤ ਵਾਸਤੇ ਸਾਨੂੰ ਬਣਾਇਆ ਲੋਕਾਂ ਨੇ।
ਇਹ ਸੱਤਰ ਸਾਲ ਦੀ ਇਸ ਪੁਲ ਦੀ ਮੰਗ ਸੀ। ਐਤਕੀ ਹੁਣ ਇਹ ਸਰਕਾਰ ਆਈ ਹੈ, ਇਹ ਪੁਲ ਬਣ ਰਿਹਾ ਸਾਡਾ। ਇੱਥੇ ਬਸ ਨਹੀਂ ਕੰਮ ਚੱਲ ਪੈਣਾ ਸੀ, ਕੁਛ ਬੰਦਿਆਂ ਨੇ ਚੰਦ ਕਣੇ ਇੱਥੋਂ ਰੋਕਤਾ ਜੀ। ਕੁਛ ਨਹੀਂ, ਸਾਡਾ ਰਕਬਾ ਆਉਂਦਾ, ਮੇਰਾ ਚਾਰ ਕਨਾਲਾਂ ਆਵੇ, ਦੋ ਕਨਾਲਾਂ, ਮੈਂ ਵੀ ਛੱਡਣ ਨੂੰ ਤਿਆਰ ਹਾਂ। ਸਾਰੇ ਪਿੰਡ ਨੂੰ ਆਖਿਆ ਮੈਥੋਂ ਅੱਜ ਸਾਈਨ ਕਰ ਲਓ, ਕੋਈ ਇੱਥੇ ਉੜਿੱਕਾ ਨਹੀਂ ਗਾ ਜੀ।
ਇਸ ਵਕਤ ਅਸੀਂ ਫਰੀਦਕੋਟ ਦੇ ਫਿੱਡੇ ਕਲਾਂ ਪਿੰਡ ਦੇ ਨਜ਼ਦੀਕ ਮੌਜੂਦ ਹਾਂ, ਜੋੜੀਆਂ ਨਹਿਰਾਂ ਉੱਤੇ ਮੌਜੂਦ ਹਾਂ, ਜਿੱਥੇ ਕਿ ਨਵਾਂ ਪੁਲ ਜਿਹੜਾ ਹੈਗਾ ਬਣਨਾ ਮਨਜ਼ੂਰ ਹੋਇਆ ਹੈ। ਪਰ ਇਸ ਪੁਲ ਨੂੰ ਲੈ ਕੇ ਕੁਝ ਲੋਕ ਹੱਕ ਜਤਾ ਰਹੇ ਨੇ ਕਿ ਪੁਲ ਜਿਹੜਾ ਪੁਰਾਣਾ ਸੀਗਾ ਉਸ ਜਗ੍ਹਾ ਤੇ ਬਣਨਾ ਚਾਹੀਦਾ ਹੈ, ਅਤੇ ਕੁਝ ਲੋਕ ਕਹਿ ਰਹੇ ਨੇ ਜਿਹੜੀ ਨਵੀਂ ਜਗ੍ਹਾ ਇਸ ਵਕਤ ਜਿੱਥੇ ਅਸੀਂ ਖੜ੍ਹੇ ਹਾਂ, ਬਿਲਕੁਲ ਸਾਹਮਣੇ ਤੁਸੀਂ ਨਜ਼ਰ ਮਾਰੋਗੇ ਤਾਂ ਬਿਲਕੁਲ ਸਾਹਮਣੇ ਤੁਹਾਨੂੰ ਇਹ ਰਸਤਾ ਜਿਹੜਾ ਹੈਗਾ ਫਰੀਦਕੋਟ ਵਾਲੇ ਪਾਸਿਓਂ ਆਉਂਦਾ ਹੈ, ਜੋ ਕਿ ਬਿਲਕੁਲ ਸਾਹਮਣੇ ਨਜ਼ਰ ਆਵੇਗਾ। ਅਤੇ ਦੂਜਾ ਜਿਹੜਾ ਪੁਲ ਹੈਗਾ ਜੋ ਹਾਲ ਦੀ ਘੜੀ ਚੱਲ ਰਿਹਾ, ਜੋ ਕਿ ਖਸਤਾ ਹਾਲਤ ਵਿੱਚ ਹੈਗਾ, ਉਹ ਪੁਲ ਬਿਲਕੁਲ ਜਿਹੜਾ ਹੈਗਾ ਸਾਹਮਣੇ ਵਾਲੇ ਪਾਸੇ ਇਸ ਸਾਈਡ ਨਜ਼ਰ ਮਾਰੀਏ ਆਪਾਂ, ਕਾਫੀ ਦੂਰੀ ਤੇ ਜਿਹੜਾ ਹੈਗਾ ਉੱਥੇ ਨਜ਼ਰ ਆਵੇਗਾ। ਤਾਂ ਕਾਫੀ ਭੀੜਾ ਪੁਲ ਹੈਗਾ, ਲੋਕਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ। ਉਸ ਦੇ ਚੱਲਦਿਆਂ ਇੱਕ ਵੱਡਾ ਪੁਲ ਜਿਹੜਾ ਹੈਗਾ ਅਲਾਟ ਹੋਇਆ ਹੈ। ਉਸ ਪੁਲ ਦੀ ਅਸੀਂ ਜੇਕਰ ਗੱਲ ਕਰੀਏ, ਜੇ ਸਾਡੇ ਕੋਲ ਨਕਸ਼ਾ ਇਸ ਵਕਤ ਜਿਹੜਾ ਮੌਜੂਦ ਹੈ, ਇਸ ਨਕਸ਼ੇ ਦੀ ਗੱਲ ਕਰੀਏ ਆਪਾਂ ਤਾਂ ਇਸ ਨਕਸ਼ੇ ਅਨੁਸਾਰ ਜਿਹੜੀ ਲੋਕੇਸ਼ਨ ਬਣਦੀ ਹੈ ਉਹ ਇਹ ਬਣਦੀ ਹੈ, ਇਹ ਜਿਹੜੀ ਤੁਸੀਂ ਵੇਖ ਰਹੇ ਹੋ ਇਸ ਵਕਤ ਬਿਲਕੁਲ ਵਿਚਾਲੇ ਜਿਹੜਾ ਹੈਗਾ ਇਹ ਵਾਲੀ ਲੋਕੇਸ਼ਨ ਤੇ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਦੋ ਨੰਬਰ ਲਿਖਿਆ ਹੋਇਆ ਹੈ, ਇੱਥੇ ਇਸ ਵਕਤ ਅਸੀਂ ਮੌਜੂਦ ਹਾਂ। ਅਤੇ ਜੋ ਇੱਥੋਂ ਦੇ ਲੋਕ ਨੇ, ਪਿੰਡ ਵਾਸੀ ਨੇ, ਆਸ-ਪਾਸ ਦੇ ਕਾਫੀ ਪਿੰਡਾਂ ਦੇ ਲੋਕ ਜਿਹੜੇ ਨੇ ਇੱਥੇ ਇਕੱਠਾ ਹੋਏ ਨੇ। ਦੱਸਦੇ ਨੇ ਕਰੀਬ ਸੱਤਰ ਤੋਂ ਅੱਸੀ ਤੋਂ ਵੱਧ ਪਿੰਡ ਨੇ ਜਿਨ੍ਹਾਂ ਨੂੰ ਕਿ ਬੈਨੀਫਿਟ ਜਿਹੜਾ ਹੈਗਾ ਇਸ ਦਾ ਹੋਣਾ ਹੈ। ਤਾਂ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਕਾਫੀ ਵੱਡੀ ਸੰਖਿਆ ਵਿੱਚ ਪਿੰਡ ਵਾਸੀ ਇੱਥੇ ਮੌਜੂਦ ਨੇ, ਤਾਂ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ ਕਿ ਕੀ ਕੁਝ ਇਹਨਾਂ ਦਾ ਕਹਿਣਾ ਹੈ। ਬਾਈ ਜੀ, ਕਿਸ ਤਰੀਕੇ ਦੀ ਮੰਗ ਹੈਗੀ ਹੈ, ਕੀ ਸਮੱਸਿਆ ਆ ਰਹੀ ਹੈ ਪੁਲ ਨੂੰ ਲੈ ਕੇ?
ਹਾਂਜੀ, ਸਾਡੇ ਇਲਾਕੇ ਦੀ ਇਹ ਸਭ ਤੋਂ ਵੱਡੀ ਮੰਗ ਆ ਜੀ।
ਕਿ ਇਹ ਜੋ ਪੁਲ ਨਵਾਂ ਬਣਨ ਜਾ ਰਿਹਾ, ਬਹੁਤ ਹੀ ਵਧੀਆ ਲੋਕੇਸ਼ਨ ਤੇ ਆ। ਜਿਹੜਾ ਪੁਰਾਣਾ ਪੁਲ ਆ, ਚਲੋ ਜਿੰਨਾ ਚਿਰ ਟਾਈਮ ਸਰ ਗਿਆ, ਉਹ ਰਸਤਾ ਬਹੁਤ ਹੀ ਘਟਨਾਗ੍ਰਸਤ ਆ, ਕਿਉਂਕਿ ਕਿਤੇ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਹੋ ਸਕਦਾ ਉਸ ਰਸਤੇ ਤੇ, ਖਤਰੇ ਹੋਇਆ ਵੀ ਆ ਜੀ।
ਹੋਇਆ ਵੀ ਹੈ।
ਤੇ ਸਾਡੇ ਪੂਰੇ ਇਲਾਕੇ ਦੀ ਇਹ ਮੰਗ ਆ, ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਸਹੂਲਤ ਦਿੱਤੀ ਆ ਪੁਲ ਦੀ। ਤੇ ਸਾਡੇ ਬੱਚਿਆਂ ਨੂੰ ਵੀ ਕਈ ਵਾਰੀ ਦੋ ਤਿੰਨ ਚਾਰ ਕਿਲੋਮੀਟਰ ਜਦੋਂ ਉੱਧਰ ਦੀ ਵਲ ਕੇ ਜਾਣਾ ਆਉਣਾ ਪੈਂਦਾ, ਛੋਟੇ ਬੱਚੇ ਹੁੰਦੇ ਆ ਤੇ ਮਾਂ ਪਿਓ ਦੀਆਂ ਵੀ ਇਹ ਸਮੱਸਿਆ ਦਾ ਇੱਕ, ਸਾਡੇ ਇਲਾਕੇ ਦੀ ਸਮੱਸਿਆ ਦਾ ਇੱਕ ਇਹ ਬਹੁਤ ਵੱਡਾ ਹੱਲ ਹੋ ਰਿਹਾ ਜੀ।
ਬਾਈ ਜੀ, ਕੀ ਲੱਗ ਰਿਹਾ ਹੈ, ਕਿੰਨਾ ਕੁ ਬੈਨੀਫਿਟ ਹੋਣ ਵਾਲਾ ਹੈ ਤੇ ਕਿੰਨੇ ਕੁ ਪਿੰਡ ਜਿਹੜੇ ਨੇ ਇਹਦੇ ਨਾਲ ਉਹਨਾਂ ਨੂੰ ਫਾਇਦਾ ਹੋਵੇਗਾ ਜੇਕਰ ਇਹ ਪੁਲ ਇਸ ਜਗ੍ਹਾ ਤੇ ਬਣਦਾ ਤਾਂ?
ਇੱਥੇ ਜੀ ਘੱਟੋ ਘੱਟ ਪੰਜਾਹ ਸੱਠ ਪਿੰਡਾਂ ਨੂੰ ਫਾਇਦਾ ਹੋਊਗਾ ਜੇਕਰ ਇਹ ਸਿੱਧਾ ਪੁਲ ਬਣਦਾ। ਸੱਤਰ ਸਾਲ ਦੀ ਸਾਡੀ ਇਹ ਮੰਗ ਹੈ, ਕਿਉਂਕਿ ਸਾਨੂੰ ਵਲ ਪਾ ਕੇ ਆਉਣਾ ਪੈਂਦਾ ਕਿਲੋਮੀਟਰ ਤੇ ਨੌ ਕੁ ਫੁੱਟ ਦੀ ਸੜਕ ਹੈ ਪਹਿਲੇ ਪਾਸੇ ਜਿਹੜੀ ਆਪਣੀ ਨਹਿਰ ਦੀ ਭਰੀ ਦੇ ਨਾਲ ਹੈ। ਜੇਕਰ ਇਹ ਸਿੱਧਾ ਪੁਲ ਬਣਦਾ, ਇੱਧਰ ਵੀ ਅਠਾਰਾਂ ਫੁੱਟ ਦੀ ਸੜਕ ਹੈ, ਪਹਿਲੇ ਪਾਸੇ ਵੀ ਅਠਾਰਾਂ ਹੈ, ਤੇ ਬੜਾ ਹੀ ਬਹੁਤ ਮਤਲਬ ਕਿ ਸਾਡੇ ਲਈ ਤਾਂ ਇਹ ਸ਼ੁਭ ਦਿਨ ਹੋਊਗਾ ਜੇ ਪੁਲ ਬਣਦਾ।
ਜਿਹੜਾ ਇਹ ਨਕਸ਼ਾ ਹੈਗਾ ਹੈ, ਜਿਸ ਵਕਤ ਤੁਹਾਡੇ ਕੋਲ ਜਿਹੜਾ ਮੌਜੂਦ ਹੈ, ਅ, ਇਸ ਨਕਸ਼ੇ ਅਨੁਸਾਰ ਇਹ ਇਹੀ ਲੋਕੇਸ਼ਨ ਬਣਦੀ ਹੈ?
ਹਾਂਜੀ, ਇਸ ਤਰ੍ਹਾਂ ਦੀ ਲੋਕੇਸ਼ਨ, ਇਹੀ ਲੋਕੇਸ਼ਨ ਹੀ ਬਣ ਰਹੀ ਹੈ ਇਸ ਵਕਤ।
ਸਰਪੰਚ ਸਾਹਿਬ, ਕੀ ਲੱਗਦਾ ਕਿੰਨਾ ਕੁ ਬੈਨੀਫਿਟ ਹੋਣ ਵਾਲਾ ਹੈ ਲੋਕਾਂ ਨੂੰ ਜੇਕਰ ਇਹ ਪੁਲ ਇਸੇ ਜਗ੍ਹਾ ਤੇ ਬਣਦਾ ਹੈ?
ਇਹਦਾ ਬੈਨੀਫਿਟ ਬਹੁਤ ਆ ਜੀ, ਸਾਨੂੰ ਤਾਂ ਬਹੁਤ ਸਮੱਸਿਆ ਇੱਥੋਂ। ਇੱਥੇ ਬਹੁਤ ਹੀ ਐਕਸੀਡੈਂਟ ਹੋਏ ਆ ਜੀ ਇਸ ਰੋਡ ਦੇ ਉੱਤੇ। ਬੱਸ ਵੀ ਡਿੱਗੀ, ਹੋਰ ਦੋ ਤਿੰਨ ਵੀ ਸਕੂਟਰ ਮੋਟਰਸਾਈਕਲ ਵੀ ਡਿੱਗਿਆ। ਇਹ ਪੁਲ ਦੀ ਸਾਡੀ ਬਹੁਤ ਚਿਰ ਦੀ ਡਿਮਾਂਡ ਹੈ, ਇਹ ਬਣਨਾ ਚਾਹੀਦਾ ਜੀ ਹਰ ਹਾਲਤ 'ਚ। ਬਾਕੀ ਫਰੀਦਕੋਟ ਨੂੰ ਸਿੱਧਾ ਮੁਕਤਸਰ ਦੇ ਨਾਲ ਜੋੜਦਾ ਇਹ ਇਹ ਜ਼ਰੂਰੀ ਹੈ ਜੀ, ਬਣਨਾ ਚਾਹੀਦਾ ਸਾਨੂੰ ਤਾਂ।
ਕਿੰਨੇ ਕੁ ਪਿੰਡ ਵਾਲੇ ਹੈਗੇ ਹੋ ਜੋ ਜਿਨ੍ਹਾਂ ਨੂੰ ਬੈਨੀਫਿਟ ਹੋਣਾ ਇਸ ਦਾ?
ਇਹਦਾ ਜੀ ਪਿੰਡ ਕੰਮਿਆਣਾ, ਰੱਤੀ ਰੋੜੀ, ਸਾਰੇ ਪਿੰਡ ਆ ਜੀ, ਕਿੰਨਾ ਕੁ ਦੱਸ ਗਏ, ਸਾਰਾ ਸਿੱਧਾ ਰਸਤਾ ਹੀ ਇਹ ਮੁਕਤਸਰ ਨੂੰ, ਫਰੀਦਕੋਟ ਮੁਕਤਸਰ ਇਹ ਸਾਰਾ ਇਹੀ ਰਸਤਾ ਜੀ।
ਫਰੀਦਕੋਟ ਤੋਂ ਮੁਕਤਸਰ ਤਾਈਂ ਸਾਰੇ ਹੀ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ, ਅ, ਕੀ ਲੱਗਦਾ ਹੈ ਜਿਹੜਾ ਨਕ- ਇਹ ਨਕਸ਼ੇ ਅਨੁਸਾਰ ਆਪਾਂ ਜਿਸ ਲੋਕੇਸ਼ਨ ਤੇ ਖੜੇ ਹਾਂ, ਤੇ ਕੁਝ ਲੋਕ ਇਹ ਵੀ ਦਾਅਵਾ ਕਰ ਰਹੇ ਆ ਕਿ ਜਿਹੜਾ ਪੁਰਾਣਾ ਪੁਲ ਸੀਗਾ ਉਹ ਲੋਕੇਸ਼ਨ ਠੀਕ ਹੈਗੀ ਹੈ, ਕੁਝ ਲੋਕ ਕਹਿ ਰਹੇ ਇਹ ਲੋਕੇਸ਼ਨ ਠੀਕ ਹੈਗੀ ਹੈ। ਸਹੀ ਮਾਇਨੇ 'ਚ ਸਰਕਾਰੀ ਰਿਕਾਰਡ ਅਨੁਸਾਰ ਕਿਹੜੀ ਲੋਕੇਸ਼ਨ ਬਣਦੀ ਹੈ?
ਜਿਹੜੀ ਇਹ ਲੋਕੇਸ਼ਨ ਤੁਹਾਡੇ ਹੱਥ ਦੇ ਵਿੱਚ ਆਪਣੇ ਹੈਗਾ ਜੀ ਨਕਸ਼ਾ ਏ, ਇਹ ਬਿਲਕੁਲ ਸਹੀ ਨਕਸ਼ਾ ਬਣਿਆ ਹੋਇਆ। ਇਹ ਸਾਡੇ ਇਲਾਕੇ ਦੀ ਹੀ ਪੂਰੀ ਸਾਨੂੰ ਪੈਂਹਠ ਸੱਤਰ ਸਾਲ ਤੋਂ ਸਾਡੀ ਮੰਗ ਸੀ ਵੀ ਪੁਲ ਪਹਿਲਾਂ ਵੀ ਇੱਥੇ ਪਾਸ ਹੋਏ, ਕੁਝ ਕਾਰਨਾਂ ਕਰਕੇ ਉਸ ਪੁਰਾਣੇ ਸਮੇਂ ਦੇ ਵਿੱਚ ਉਹ ਸਾਨੂੰ ਪਤਾ ਨਹੀਂ, ਵੱਡ ਵਡੇਰੇ ਦੱਸਦੇ ਸੀ, ਉਹ ਵੱਡ ਵਡੇਰੇ ਦੱਸਦੇ ਸੀ ਵੀ ਕੋ ਕਾਰਨਾਂ ਕਰਕੇ ਪੁਲ ਇੱਥੋਂ ਬਦਲਿਆ ਗਿਆ ਸੀ। ਇਹ ਸਾਡੀ ਉਸ ਤੋਂ ਹੀ ਪੁਰਾਣੀ ਮੰਗ ਆ ਵੀ ਜਦੋਂ ਤੋਂ ਇਹ ਨਹਿਰਾਂ ਬਣੀਆਂ ਹੋਈਆਂ ਉਸ ਤੋਂ ਸਾਡੀ ਮੰਗ ਆ ਵੀ ਇਹ ਪੁਲ ਨਵਾਂ ਬਣੇ। ਇੱਥੇ ਕਾਫੀ ਵਾਰ ਹਾਦਸੇ ਹੋ ਚੁੱਕੇ ਆ ਕਿ ਜਿਹੜੀ ਜਿਹੜੀ ਇਹ ਸਾਡੀ ਸੜਕ ਹੈ ਬਹੁਤ ਹੀ ਛੋਟੀ ਹੈ ਅਤੇ ਪਰਲੇ ਪਾਸੇ ਦਰੱਖਤ ਔਰਲੇ ਪਾਸੇ ਨਹਿਰ 'ਤੇ ਹਾਦਸੇ ਬਹੁਤ ਹੋਏ। ਇੱਥੇ ਉੱਨੀ ਸੌ ਨੜਿਨਵੇਂ ਦੇ ਲਾਸਟ ਦੇ ਦਿਨਾਂ ਦੇ ਵਿੱਚ ਇੱਥੇ ਬਾਬਾ ਫਰੀਦ ਪਬਲਿਕ ਸਕੂਲ ਦੀ ਬੱਸ ਸੀ, ਉਹਦੇ ਵਿੱਚ ਹਾਲਾਂਕਿ ਉਸ ਦਿਨ ਕੋਈ ਠੰਡ ਜ਼ਿਆਦਾ ਕਰਕੇ ਬੱਚੇ ਬਹੁਤ ਥੋੜ੍ਹੇ, ਇੱਕੋ ਹੀ ਬੱਚਾ ਸੀ, ਉਹ ਇੱਕ ਘਰ ਦਾ ਚਿਰਾਗ ਸੀ ਉਹਦਾ। ਉਸ ਤੋਂ ਬਾਅਦ ਬੱਚਾ ਬਹੁਤ ਮੁਸ਼ਕਲ ਦੇ ਨਾਲ ਪਰਮਾਤਮਾ ਨੇ ਦਿੱਤਾ ਅਤੇ ਲੰਮੀ ਉਮਰ ਵਾਲਾ ਉਹ ਨੁਕਸਾਨ ਹੋਇਆ। ਹੁਣ ਪਿੱਛੇ ਸਾਡੇ ਇੱਕ ਦਾਨਾ ਰਮਣਾ ਤੋਂ ਕੁੜੀਆਂ ਪੜ੍ਹਦੀਆਂ ਸੀਗੀਆਂ, ਉਹਨਾਂ ਦਾ ਐਕਸੀਡੈਂਟ ਹੋਇਆ, ਇੱਕ ਮੌਕੇ 'ਤੇ ਮੌਤ ਹੋ ਗਈ ਸੀ, ਇੱਕ ਆ ਥੋੜ੍ਹੇ ਦਿਨਾਂ ਉਹਦੇ ਫੇਰ ਹਾਦਸਾ। ਇੱਥੇ ਲੁੱਟਾਂ ਖੋਹਾਂ ਵੀ ਬਹੁਤ ਹੋਈਆਂ। ਇਹ ਸੜਕ ਇੱਕ ਸੜਕ ਇਹ ਬਿਲਕੁਲ ਸੁੰਨੀ ਸੁਨਾਈ।
ਅਸੀਂ ਉਹ ਪੁਲ ਵੀ ਕਹਿੰਦੇ ਆ, ਉਹ ਸਾਡਾ ਪੁਰਾਣਾ ਪੁਲ ਹੈ, ਉਹ ਪੁਲ ਵੀ ਬਹਾਲ ਕੀਤਾ ਜਾਵੇ। ਉਹ ਸਾਦਕ ਨੂੰ ਜੋੜਦਾ। ਇਹ ਸਾਡਾ ਪੁਲ ਡੱਬ ਵਾਲੀ ਤੋਂ ਫਿਰੋਜ਼ਪੁਰ, ਅੰਮ੍ਰਿਤਸਰ ਤੋਂ ਡੱਬ ਵਾਲੀ ਤੱਕ ਸਾਡੇ ਇੱਥੇ ਦੋ ਸੌ ਢਾਈ ਸੌ ਪਿੰਡ ਆ ਜਿਨ੍ਹਾਂ ਨੂੰ ਸਾਡੇ ਕੇ ਫਾਇਦਾ ਹੋਣਾ। ਯਾਨੀ ਕਿ ਇਹ ਸਾਡਾ ਪੁਲ ਬਣਦਾ, ਸਾਨੂੰ ਤੇ ਪੰਜਾਬ ਰੋਡਵੇ ਦੇ ਕੋਈ ਟਾਈਮ ਵੀ ਮਿਲਣਗੇ। ਸਾਡੇ ਕੋਲ ਜੇ ਸੰਗਤ ਨੇ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਜਾਂ ਕਿ ਡੱਬ ਵਾਲੀ ਸਾਈਡ ਕਿਸੇ ਜਾਣਾ, ਰਾਜਸਥਾਨ ਗੰਗਾ ਨਗਰ ਜਾਣਾ, ਦੂਰ ਦਰਾਡੇ ਰਿਸ਼ਤੇਦਾਰੀਆਂ ਹੁੰਦੀਆਂ। ਇਸ ਕਰਕੇ ਸਾਨੂੰ ਇੱਥੋਂ ਬੱਸਾਂ ਦੇ ਟਾਈਮ ਵੀ ਮਿਲ ਜਾਣਗੇ, ਸਾਡੇ ਇਲਾਕੇ ਨੂੰ ਪੂਰਾ ਜ਼ਿਆਦਾ ਫਾਇਦਾ ਹੋਊਗਾ। ਅਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਸਾਡੇ ਕਹਿਣ 'ਤੇ ਇਹ ਨਕਸ਼ਾ ਸਾਡਾ ਪਾਸ ਕਰਵਾਇਆ ਅਤੇ ਕੁਛ ਦਿਨਾਂ ਦੇ ਵਿੱਚ ਇਹ ਪਰਮਾਤਮਾ ਕਰੇ ਇਹਦਾ ਉਦਘਾਟਨ ਹੋਵੇ। ਅਤੇ ਪੁਰਾਣਾ ਪੁਲ ਵੀ ਸਾਡੇ ਉੱਥੇ ਲਿਫਟ ਪੰਪ ਸਾਡੇ ਪੁਰਾਣੇ ਉੱਥੇ ਲੱਗੇ ਆ, ਅਸੀਂ ਉਹ ਪੁਲ ਨੂੰ ਵੀ ਬਹਾਲ ਰੱਖਾਂਗੇ। ਅਤੇ ਜੇ ਕੋਈ ਦਿੱਕਤ ਆਉਂਦੀ ਹੈ, ਸਾਰਾ ਜਿੰਨੇ ਵੀ ਸੰਗਤ ਖੜ੍ਹੀ ਹੈ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹ ਪੁਲ ਦੇ ਨਾਲ ਚੱਲ ਨਵਾਂ ਬਣਾਉਣ ਦੇ ਵਿੱਚ ਅਸੀਂ ਹੱਕ ਦੇ ਵਿੱਚ ਹੈ, ਨਾਲ ਬਣਵਾਵਾਂਗੇ। ਹਾਂਜੀ।
ਬਾਈ ਜੀ, ਸਮੱਸਿਆ ਕਹਿੰਦੇ ਕਿ ਜ਼ਮੀਨ ਦੀ ਗੱਲ ਕਰੀਏ ਤਾਂ ਜ਼ਮੀਨ ਵੀ ਕਿੰਨੀ ਕੁ ਜਿਹੜੀ ਹੈਗੀ ਹੈ ਸਰਕਾਰ ਨੂੰ ਲੈਣੀ ਪਊਗੀ?
ਇਹ ਜ਼ਮੀਨ ਜੀ ਜਿੰਨੀ ਮਰਜ਼ੀ ਆਵੇ, ਆਪਾਂ ਇਹ ਪੁਲ ਦੇ ਪੂਰੇ ਹੱਕਦਾਰ ਹਾਂ, ਇੱਥੇ ਬਣਨਾ ਚਾਹੀਦਾ। ਤੇ ਇੱਧਰ ਵੀ ਅਮ- ਆਪਣੀ ਜ਼ਮੀਨ ਲੱਗਦੀ ਹੈ, ਇੱਧਰ ਵੀ ਆਪਣੀ ਜ਼ਮੀਨ ਲੱਗਦੀ ਆ। ਆਪਦੇ ਟਰੈਕਟਰ ਨਾਲ ਮੈਂ ਕਿਰਾਏ ਨਾਲ ਮਿੱਟੀ ਖੁਦ ਮੈਂ ਆਪ ਰਾ- ਰਾਹ ਚਾਲੂ ਕਰੂੰਗਾ ਤੇ ਜਿੰਨੀ ਜਗ੍ਹਾ ਆਊਗੀ ਆਪਾਂ ਛੱਡਣ ਨੂੰ ਤਿਆਰ ਆ। ਬਾਕੀ ਉਹ ਪੁਲ ਦੀ ਗੱਲ ਆ, ਉਹ ਪੁਲ ਤੇ ਆਪਣੇ ਲਿਫਟ ਪੰਪ ਚਾਰ ਆ, ਚਾਰਾਂ 'ਚ ਮੇਰਾ ਹਿੱਸਾ ਵੀ, ਚਾਰਾਂ 'ਚ ਮੇਰਾ ਹਿੱਸਾ ਹੈਗਾ। ਉਹ ਵਿੱਚ ਆਖੀ ਜਾਂਦੇ ਆ ਜਿਹੜੇ ਵਿੱਚ ਭੜਕੂ ਪ੍ਰਚਾਰ ਕਰਦੇ ਆ ਬੰਦੇ ਵੀ ਉਹ ਪੱਟਿਆ ਜਾਊਗਾ, ਐਂ ਹੋਊਗਾ, ਉਹ ਕੋਈ ਪੱਟਿਆ ਨਹੀਂ ਜਾਣਾ, ਨਾ ਹੀ ਉਹ ਪੱਟਣ ਦੇਈਗੇ। ਜੇ ਕੋਈ ਉਹ 'ਚ ਗੱਲ ਹੋਵੇ, ਮੇਰਾ ਹਿੱਸਾ ਚਾਰਾਂ 'ਚ, ਮੈਂ ਇੱਥੇ ਸਹਿਮਤ ਹਾਂ, ਇਹ ਇੱਥੇ ਜਗ੍ਹਾ ਪੁਲ ਬਣ ਜੇ ਤੇ ਲਿਫਟ ਪੰਪ ਵੀ ਉਵੇਂ ਚੱਲਣਗੇ।
ਅ, ਬਾਈ ਜੀ, ਅ, ਤੁਹਾਡੇ ਕੋਲ ਕੁਝ ਕਾਗਜ਼ਾਤ ਹੈਗੇ ਆ, ਇਹਨਾਂ ਉੱਤੇ ਸਾਈਨ ਕੀਤੇ ਹੋਏ ਪਿੰਡ ਵਾਲਿਆਂ ਨੇ?
ਹਾਂ, ਸਾਈਨ ਕੀਤੇ ਜੀ। ਇਹ ਜੀ ਘੱਟੋ ਘੱਟ ਜੀ ਪੰਜਾਹ ਪਿੰਡਾਂ ਦੇ ਸਾਈਨ ਹੋਏ ਆ ਜੀ ਇਹ ਜਿਹੜੇ ਜੀ, ਇਸ ਕਰਕੇ ਸਹਿਮਤੀ ਨਾਲ ਵੀ ਇਹਦੀ ਇੰਨੀ ਸਹੂਲਤ ਵੱਡੀ ਹੈ ਇਸ ਪੁਲ ਦੀ ਵੀ ਪੰਜਾਹ ਪਿੰਡ ਇਸ ਪਿੰਡ ਪੁਲ ਤੇ ਉੱਤੇ ਖੁਸ਼ ਹੈ। ਵੀ ਮੇਨ ਚੀਜ਼ ਤਾਂ ਜੀ ਆ ਇੱਧਰੋਂ ਸਾਦਕ ਤੀਕ, ਉੱਧਰੋਂ ਗਿੱਦੜਬਾਹਾ ਤੀਕ, ਇਹ ਆਮੇ ਦੀ ਮੇਲ ਵਜਾਉਂਦੀ ਹੈ ਜੀ। ਠੀਕ ਹੈ ਜੀ। ਇਸ ਜਿਹੜਾ ਹਾਂ ਰਸਤਾ ਹੀ ਮੇਨ ਇਹ ਹੈ ਜੀ ਸਾਰਾ, ਤੇ ਸਾਰੇ ਪਿੰਡ ਇਹਦੇ ਤੇ ਵੱਧ ਤੋਂ ਵੱਧ ਸਹਿਮਤ ਹੈ ਜੀ। ਇਹਦੇ 'ਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਕੁਛ ਨਹੀਂ। ਐਵੇਂ ਕੁਛ ਭਗੜਾਊ ਲੋਕ ਆ ਜਿਹੜੇ ਇਹਦੇ ਵਿੱਚ ਰੋਕ ਰਹੇ ਆ ਇਹ ਪੁਲ ਨੂੰ। ਇਹ ਸੱਤਰ ਸਾਲ ਦੀ ਇਸ ਪੁਲ ਦੀ ਮੰਗ ਸੀ, ਐਤਕੀ ਹੁਣ ਇਹ ਸਰਕਾਰ ਆਈ ਹੈ, ਇਹ ਪੁਲ ਬਣ ਰਿਹਾ ਸਾਡਾ। ਇੱਥੇ ਬਸ ਨਹੀਂ ਕੰਮ ਚੱਲ ਪੈਣਾ ਸੀ, ਕੁਛ ਬੰਦਿਆਂ ਨੇ ਚੰਦ ਕਣੇ ਇੱਥੋਂ ਰੋਕਤਾ ਜੀ। ਠੀਕ ਆ, ਅਸੀਂ ਉਹਨਾਂ ਨੂੰ ਬਥੇਰਾ ਸਮਝਾਇਆ। ਸਾਡੇ ਵੀ ਇਸੇ ਲਿਫਟ ਪੰਪ 'ਚ ਜੀ ਮੇਰਾ ਵੀ ਵਾਹਣ ਆਪਦਾ, ਕੋਈ ਲਿਫਟ ਪੰਪ ਨਹੀਂ ਪੱਟੀ ਦੇ, ਕੋਈ ਸੌ ਪੁਲ ਨਹੀਂ ਢਹਿੰਦਾ ਜੀ। ਅਸੀਂ ਇਹ ਕਹਿੰਦੇ ਵੀ ਆਹ ਪੁਲ ਸਾਡਾ ਜਲਦੀ ਜਲਦੀ ਬਣਨਾ ਚਾਹੀਦਾ। ਇਸ ਪਿੰਡ ਨਾਲ ਦੋ ਸੌ ਪਿੰਡ ਨੂੰ ਵੀ ਸਹੂਲਤ ਹੋ ਸਕਦੀ ਹੈ ਜੀ, ਇਹਨੇ ਸਿੱਧਾ ਰਸਤਾ ਜੀ ਇਹ। ਦੂਜੀ ਕੋਈ ਪੈਲੀ ਦੀ ਪ੍ਰੋਬਲਮ ਨਹੀਂ ਜੀ, ਕੋਈ ਮੁੱਲ ਲੈਣ ਦੀ ਪ੍ਰੋਬਲਮ ਨਹੀਂ ਜੀ, ਕੁਛ ਨਹੀਂ। ਸਾਡਾ ਰਕਬਾ ਆਉਂਦਾ, ਮੇਰਾ ਚਾਰ ਕਨਾਲਾਂ ਆਵੇ, ਦੋ ਕਨਾਲਾਂ, ਮੈਂ ਵੀ ਛੱਡਣ ਨੂੰ ਤਿਆਰ ਹਾਂ। ਸਾਰੇ ਪਿੰਡ ਨੂੰ ਆਖਿਆ ਮੈਥੋਂ ਅੱਜ ਸਾਈਨ ਕਰ ਲਓ, ਕੋਈ ਇੱਥੇ ਉੜਿੱਕਾ ਨਹੀਂ ਗਾ ਜੀ, ਕੁਛ ਨਹੀਂ। ਤੇ ਬਸ ਐਵੇਂ ਬਸ ਕੋਈ ਚਾਰ ਕੁ ਬੰਦੇ ਜਿਹੜੇ ਉਹ ਖਰਾਬ ਕਰੀ ਜਾਂਦੇ ਆ ਜੀ ਸਾਨੂੰ, ਬਸ ਆਹ ਗੱਲ ਆ ਤੇ ਆ ਬਾਤ ਆ ਜੀ।
ਤਾਂ ਇਹ ਕਸ- ਕਾਫੀ ਪਿੰਡਾਂ ਦੇ ਸਰਪੰਚਾਂ ਦੀਆਂ ਮੋਹਰਾਂ ਨੇ ਇਸ ਦੇ ਉੱਤੇ, ਜੋ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਇਹ ਤਮਾਮ ਲੋਕ ਸਹਿਮਤ ਨੇ ਇਸ ਚੀਜ਼ ਤੋਂ ਕਿ ਆਹ ਪੁਲ ਜਿਹੜਾ ਹੈਗਾ ਇੱਥੇ ਬਣਨਾ ਚਾਹੀਦਾ ਹੈ। ਸਰਕਾਰ ਹੁਣ ਆਈ ਹੈ, ਸਰਕਾਰ ਤੋਂ ਉਮੀਦਾਂ ਨੇ ਇਹਨਾਂ ਦੀਆਂ ਕਿ ਆਹ ਪੁਲ ਐਸੇ ਜਗ੍ਹਾ ਤੇ ਬਣੇ ਅਤੇ ਲੋਕਾਂ ਨੂੰ ਜਿਹੜੀ ਫੈਸਿਲਿਟੀ ਹੈ ਉਹ ਜ਼ਿਆਦਾ ਜ਼ਿਆਦਾ ਦਿੱਤੀ ਜਾ ਸਕੇ। ਇੱਕ ਵਾਰ ਨਜ਼ਰ ਮਾਰੀਏ ਤਾਂ ਕਾਫੀ ਵੱਡੀ ਸੰਖਿਆ ਹੈਗੀ ਹੈ ਜੋ ਇਸ ਵਕਤ ਇੱਥੇ ਲੋਕ ਮੌਜੂਦ ਨੇ।
ਜੋ ਕਿ ਇਸ ਉਮੀਦ ਨਾਲ ਪਹੁੰਚੇ ਹੋਏ ਨੇ ਕਿ ਜਲਦ ਹੀ ਜਿਹੜਾ ਹੈਗਾ ਇਹ ਪੁਲ ਸ਼ੁਰੂ ਹੋ ਜਾਵੇਗਾ ਅਤੇ ਇੱਥੇ ਲੋਕਾਂ ਨੂੰ ਰਾਹਤ ਜਿਹੜੀ ਹੈਗੀ ਹੈ ਉਹ ਮਿਲੇਗੀ। ਫਿਲਹਾਲ ਅ, ਗੱਲ ਕਰਾਂਗੇ ਅਤੇ ਵੇਖਦੇ ਹਾਂ ਹੋਰ ਕੀ ਅਪਡੇਟ ਇਸ ਦੇ ਨਾਲ ਨਿਕਲ ਕੇ ਸਾਹਮਣੇ ਆਉਂਦੀ ਹੈ। ਤਾਂ ਇਸ ਵਕਤ ਅਸੀਂ ਉਸ ਪੁਰਾਣੇ ਪੁਲ ਕੋਲ ਮੌਜੂਦ ਹਾਂ। ਇਹ ਉਹ ਪੁਰਾਣਾ ਪੁਲ ਹੈਗਾ ਹੈ, ਅ, ਜਿਸ ਨੂੰ ਕਿ ਲੋਕ ਕਹਿ ਰਹੇ ਕਿ ਇਹ ਪੁਲ ਵੀ ਰਹਿਣਾ ਚਾਹੀਦਾ, ਹਾਲਾਂਕਿ ਚਾਹੇ ਨਵਾਂ ਪੁਲ ਬਣ ਜੇ। ਤਾਂ ਜੋ ਲੋਕ ਇਹ ਮੰਗ ਕਰ ਰਹੇ ਨੇ ਕਿ ਇਸ ਪੁਲ ਨੂੰ ਜਿਹੜਾ ਹੈਗਾ ਜਿਉਂਦੇ ਤੋਂ ਰੱਖਿਆ ਜਾਵੇ, ਤਾਂ ਉਹ ਲੋਕ ਇਸ ਵਕਤ ਸਾਡੇ ਨਾਲ ਮੌਜੂਦ ਨੇ, ਇਸ ਪਾਸੇ ਖੜੇ ਹੋਏ ਨੇ, ਅ, ਗੱਲਬਾਤ ਕਰ ਰਹੇ ਨੇ। ਬਾਈ ਜੀ, ਕਿਸ ਗੱਲ ਨੂੰ ਲੈ ਕੇ ਇਕੱਠਾ ਹੋਏ ਹੋ ਤੁਸੀਂ? ਹਾਂਜੀ ਬਾਈ ਜੀ।
ਹਾਂਜੀ, ਇਹ ਕ- ਇੱਧਰ ਕਰ ਲਓ ਗੱਲ ਇੱਕ ਵਾਰੀ, ਬਾਕੀ ਮੈਂ ਦੱਸ ਦਿੰਦਾ। ਇਹ ਹੈਗਾ ਜੀ ਫਿੱਡੇ ਕਲਾਂ ਤੋਂ ਹਰਗੀ ਵਾਲਾ ਪੁਲ ਹੈ ਜਿੱਥੇ ਆਪਾਂ ਖੜੇ ਹਾਂ। ਇਹਦਾ ਮਸਲਾ ਇਹ ਬਣਿਆ ਵੀ ਇਹ ਪਾਸ ਵੀ ਇੱਥੇ ਹੋਇਆ, ਪਹਿਲਾਂ ਤੋਂ ਚੱਲ ਵੀ ਇੱਥੇ ਰਿਹਾ, ਜਦੋਂ ਦੀਆਂ ਨਹਿਰਾਂ ਬਣੀਆਂ, ਜਦੋਂ ਦੀ ਇਹ ਸਟਾਰਟਿੰਗ ਆ। ਤੁਸੀਂ ਪੁਲ ਦੇ ਜਿਹੜੇ ਤੇ ਆਪਾਂ ਖੜੇ ਹਾਂ, ਬਹੁਤ ਪ- ਮਤਲਬ ਸ- ਨਹਿਰਾਂ ਜਦੋਂ ਦੀ ਉਸਾਰੀ ਹੋਈ ਉੱਨੀ ਸੌ ਚੁਰੰਜਾ ਤੋਂ ਲੈ ਕੇ ਇੱਥੇ ਚੱਲ ਰਿਹਾ। ਹੁਣ ਕੀ ਮਸਲਾ ਸੀ ਵੀ ਇਹ ਪੁਲ ਇੱਥੇ ਹੀ ਪਾਸ ਹੋ ਰਿਹਾ, ਹੋ ਗਿਆ ਪਾਸ ਹੋ ਗਿਆ, ਜਾਣੀ ਕਲੀਅਰ ਹੋ ਗਿਆ ਸਾਰਾ ਕੁਝ, ਇੱਥੇ ਬੰਨ ਦੀ ਇਹਦੀ ਤਿਆਰੀ ਸੀਗੀ। ਆ ਜਿਹੜਾ ਪੁਰਾਣਾ ਪੁਲ ਇਹ ਢਾਏ ਜਾਣੇ ਆ, ਇਹ ਤਾਂ ਵੈਸੇ ਹੀ ਪਤਾ ਸਾਰਿਆਂ ਨੂੰ ਵੀ ਇਹ ਨਹਿਰ ਤੇ ਪੁਰਾਣਾ ਪੁਲ ਕੋਈ ਛੱਡਣਾ ਨਹੀਂ। ਹੁਣ ਮਸਲਾ ਕੀ ਬਣਿਆ ਵੀ ਇੱਥੇ ਜਿਹੜਾ ਡੱਗੋ ਰਮਾਣਾ ਦਾ ਅੱਗੇ ਮੋੜ ਪੈਂਦਾ, ਉਹ ਉੱਥੇ ਆਪਦਾ ਪੁਲ ਇੱਕ ਕਹਿੰਦੇ ਵੀ ਇਹਨੂੰ ਸ਼ਿਫਟ ਕਰਕੇ ਉੱਥੇ ਲੈ ਜਾਓ। ਸਾਡੀ ਇੱਕ ਹੀ ਮੰਗ ਹੈ ਵੀ ਉੱਥੇ ਪੁਲ ਬਣ ਜੇ, ਉਹ ਉਹਨਾਂ ਦੀ ਮੰਗ ਜਾਇਜ਼ ਆ ਵੀ ਉੱਥੇ ਪੁਲ ਆਪਦਾ ਬਣਾ ਲੈਣ, ਸਰਕਾਰ ਤੋਂ ਪਾਸ ਕਰਾਉਣ। ਇਹ ਜਿਹੜਾ ਪੁਲ ਇੱਥੇ ਪਾਸ ਹੋਇਆ ਇਹਨੂੰ ਇੱਥੇ ਹੀ ਰਹਿਣਾ ਚਾਹੀਦਾ। ਇਹ ਸਾਡੀ ਇਹੀ ਮੰਗ ਆ, ਬਸ ਇਹ ਪੁਲ ਹਿਲਾਇਆ ਨਾ ਜਾਵੇ।
ਇਹਦੇ 'ਚ ਇਹਦੇ 'ਚ ਤ- ਤ- ਤਿੰਨ ਚਾਰ ਗੱਲਾਂ ਨੇ ਬਹੁਤ ਜਿਹੜੀਆਂ ਸਭ ਤੋਂ ਜ਼ਿਆਦਾ ਨਜ਼ਰਅੰਦਾਜ਼ ਨਹੀਂ ਕੀਤੀਆਂ ਜਾ ਸਕਦੀਆਂ। ਪਹਿਲੀ ਗੱਲ ਤਾਂ ਜੇ ਇਹ ਪੁਲ ਢਹਿ ਕੇ ਉੱਥੇ ਜਾਂਦਾ ਉੱਥੇ ਜਾਂਦਾ ਤਾਂ ਉੱਥੇ ਚਾਰ ਬ੍ਰਿਜਸ ਬਣਦੇ ਨੇ। ਇੱਕ ਤਾਂ ਇਹ ਇਹ ਦੋ ਨਹਿਰਾਂ ਦੇ, ਦੋ ਅੱਗੇ ਡਰੇਨਾਂ ਵੀ ਆ। ਇਸ ਜਗ੍ਹਾ ਤੇ ਉਹ ਪੁਲ ਬਣੇ ਹੋਏ ਨੇ, ਅੱਗੇ ਜਾ ਕੇ ਬਣਨੇ ਨੇ ਪੁ- ਪੁਲ ਉਹ। ਚਲੋ ਫਿਰ ਵੀ ਬਣ ਗਏ- ਬਣ ਬਣ ਜੇ ਉੱਥੇ। ਪ੍ਰੋਬਲਮ ਇਹ ਹੈ ਕਿ ਇਹ ਪੁਲ ਉੱਥੇ ਸ਼ਿਫਟ ਨਹੀਂ ਹੋਣਾ ਚਾਹੀਦਾ। ਚਲੋ ਸਰਕਾਰ ਦੀ ਪਾਲਿਸੀ ਹੈ ਵੀ ਸਟੀਲ ਬ੍ਰਿਜ ਬਣਾਉਣੇ ਆ ਸਾਰੇ, ਅ, ਬੁਰਜੀਆਂ ਹਟਾਉਣੀਆਂ, ਪਰ ਇਹ ਪੁਲ ਉੱਥੇ ਸ਼ਿਫਟ ਹੁੰਦਾ ਤਾਂ ਜਿਹੜੇ ਇੱਥੋਂ ਦੇ ਲੋਕ ਜਿਹੜੇ ਅੱਜ ਤੁਸੀਂ ਦੇਖ ਸਕਦੇ ਜਦੋਂ ਪੁਲ ਜਿਹੜਾ ਪੁਲ ਹੁੰਦਾ ਤੇ ਆਸੇ ਪਾਸੇ ਟੁੱਲੂ ਪੰਪ ਪਾਣੀ ਦਾ ਸੋਰਸ ਜਿਹੜਾ ਸਾਰੇ ਲੋਕਾਂ ਨੂੰ, ਸੋ ਉਹ- ਉਹਨਾਂ ਲੋਕਾਂ ਨੂੰ ਬਹੁਤ ਵੱਡੇ ਤੌਰ ਤੇ ਘਾਟਾ ਪੈਂਦਾ। ਔਰ ਦੂਜੀ ਗੱਲ ਔ- ਔਰ ਦੂਜੀ ਤਰ੍ਹਾਂ- ਦੂਜਾ ਜਿਹੜਾ ਰਾਹ ਹੈ ਇਹ ਪ- ਬਹੁਤ ਜਲਦੀ ਪੱਕਾ ਹੋ ਜਾਣਾ ਹੈ। ਤੇ ਇਹ ਜਦੋਂ ਸਾਡੇ ਪਿੰਡ ਹਰੀਏ ਵਾਲੇ ਨੂੰ ਕਰ ਲਓ ਜਾਂ ਉਹ ਸਾਦਕ ਤੋਂ ਲੈ ਕੇ ਕੋਟਕਪੂਰੇ ਦਾ ਰਸਤਾ ਬਣ ਜਾਣਾ, ਇਹ ਬਹੁਤ ਬਹੁਤ ਮਤਲਬ ਫਿਜ਼ੀਬਲ ਹੋਊਗਾ, ਇਹ ਬਹੁਤ ਸੌਖਾ ਰਸਤਾ ਹੋਊਗਾ। ਪਰ ਗੱਲ ਇਹ ਵੀ ਹੁਣ
ਅਸਲ ਵਿੱਚ ਜਿਹੜਾ ਨਕਸ਼ਾ ਪਾਸ ਹੋਇਆ ਹੈ ਉਹ ਇਸ ਥਾਂ ਦਾ ਹੈ ਜਾਂ ਉਸ ਥਾਂ ਦਾ ਹੈ?
ਇਸ ਥਾਂ ਦਾ ਨਕਸ਼ਾ ਪਾਸ ਹੋਇਆ ਹੈ, ਪਰ ਅ, ਫਿੱਡੇ ਕਲਾਂ ਹਰੀਏ ਵਾਲੇ ਦਾ ਪਹਿਲਾਂ ਤੋਂ ਲੈ ਕੇ ਉੱਨੀ ਸੌ ਚੁਰੰਜਾ ਤੋਂ ਫਿੱਡੇ ਕਲਾਂ ਨੂੰ ਕਨੈਕਟ ਕਰਦਾ ਇਹ ਬ੍ਰਿਜ ਹਰੀਏ ਵਾਲਾ ਨੂੰ, ਬਸ ਇੱਥੇ ਹੀ ਰਿਹਾ ਇਹ। ਪਰ ਹੁਣ ਉਹਨਾਂ ਨੇ ਆਪਣੀ ਮੰਗ ਨਵੀਂ ਉਠਾਈ ਹੈ। ਕਹਿਣ ਤੋਂ ਭਾਵ ਅਸੀਂ ਤਾਂ ਉਸੇ ਤੇ- ਉਸੇ ਜਗ੍ਹਾ ਤੇ ਜਿਹੜਾ ਐਕਚੁਅਲ ਕਾਗਜ਼ ਬੋਲਦੇ ਨੇ ਜਾਂ ਜਿਹੜਾ ਐਕਚੁਅਲ ਚੀਜ਼ ਹੈਗੀ ਉੱਥੇ ਹੀ ਅਸੀਂ, ਸਾ- ਸਾਡੀ ਹੋਰ ਕੋਈ ਮੰਗ ਨਹੀਂ ਹੈ। ਸਾਡਾ ਤਾਂ ਇਹ ਵੀ ਇੱਥੇ ਹੀ ਰਹਿ ਜੇ। ਉਹਨਾਂ ਦੀ ਨਵੀਂ ਮੰਗ ਹੈ ਤੇ ਉਹ ਨਵੀਂ ਮੰਗ ਦੇ ਹਿਸਾਬ ਦੇ ਵਿੱਚ ਉਹ ਇੱਥੋਂ ਬ੍ਰੇਕ ਕਰਨਾ ਮੰਗਦੇ ਵੀ ਇੱਥੋਂ ਟੁੱਟ ਕੇ ਉੱਥੇ ਜਾਵੇ।
ਉਹਨਾਂ ਦੀ ਉਹਨਾਂ ਦੀ ਮੰਗ ਇਹ ਹੈ, ਉਹ ਕਹਿ ਰਹੇ ਕਿ ਜਿਹੜਾ ਨਵਾਂ ਪੁਲ ਬਣਨਾ ਹੈ ਉਹ ਉਸੇ ਥਾਂ ਤੇ ਬਣਨਾ ਹੈ, ਠੀਕ ਹੈ। ਇਹ ਪੁਲ ਉਹ ਕਰੇ ਜਿਹੜੇ ਜਿਵੇਂ ਦਾ ਹੈਗਾ ਇਹਦਾ ਰਿਹਾ ਰਹੇ, ਸਾਨੂੰ ਕੋਈ ਸਮੱਸਿਆ ਨਹੀਂ।
ਇਹ ਪਾਲਿਸੀ ਸਰਕਾਰ ਦੀ ਪਾਲਿਸੀ 'ਚ ਨਹੀਂ ਆਉਂਦਾ। ਪਹਿਲੀ ਗੱਲ ਤਾਂ ਵੈਸੇ ਤਾਂ ਚਲੋ ਬਣਾਉਣਾ ਹੀ ਹੈ ਸਟੀਲ ਬ੍ਰਿਜ, ਪਰ ਇੰਨੀ ਨੇੜੇ ਦੋ ਸਟੀਲ ਬ੍ਰਿਜ ਬਣਾ ਨਹੀਂ ਸਕਦੀ ਸਰਕਾਰ।
ਸੋ ਕਹਿਣ ਤੋਂ ਭਾਵ ਜੇ ਇਹ ਪਾਲਿਸੀ ਪਾਲਿਸੀ ਤੋਂ ਬਾਹਰ ਹੋ ਜਾਣਾ ਨਾ ਕੰਮ ਇਹ। ਹੁਣ ਚਲੋ ਇਹ ਉਹਨਾਂ ਨੂੰ ਕੀ ਲੱਗਦਾ ਵੀ ਅਸੀਂ ਵਲ ਪਾ ਕੇ ਇੱਧਰ ਦੀ ਆਉਂਦੇ ਹਾਂ, ਤੇ ਇੱਧਰਲੇ ਲੋਕ ਵੀ ਜਿਹੜੇ ਜਦੋਂ ਰੋਡ ਬਣ ਗਿਆ ਹਜ਼ਾਰਾਂ ਲੋਕਾਂ ਨੇ ਆਉਣਾ, ਉਹ ਵੀ ਵਲ ਪਾ ਕੇ ਜਾਣਗੇ। ਫਿਰ ਮਤਲਬ ਇੱਕ ਪਾਸੇ ਵਲ ਕੱਢ ਦਿਓ, ਦੂਜੇ ਪਾਸੇ ਪਾ ਦਿਓ, ਇਹ ਤਾਂ ਕੋਈ ਗੱਲ ਨਹੀਂ ਬਣੀ ਨਾ।
ਬਿਲਕੁਲ, ਇਹ ਦੂਜੇ ਪਿੰਡ ਦੇ ਲੋਕ, ਅ, ਉਸੇ ਪਿੰਡ ਦੇ ਕੁਝ ਲੋਕ ਹੋਰ ਵੀ ਨੇ ਤਾਂ ਹਰੀ ਵਾਲੇ ਦੇ, ਤਾਂ ਇਹਨਾਂ ਦੀ ਮੰਗ ਜਿਹੜੀ ਹੈਗੀ ਹੈਗੀ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਨਵਾਂ ਪੁਲ ਹੋਇਆ ਉਹ ਇਸ ਥਾਂ ਤੇ ਅਲਾਟ ਹੋਇਆ ਹੈ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇੱਥੇ ਇਕੱਠਾ ਨੇ। ਤਾਂ ਇਸ ਵਕਤ Kultar Singh Sandhwan ਸਾਡੇ ਨਾਲ ਮੌਜੂਦ ਨੇ। ਅ, ਸਰ, ਅ, ਕੁਝ ਲੋਕਾਂ ਦਾ ਇਸ਼ੂ ਚੱਲ ਰਿਹਾ ਨਹਿਰ ਨੂੰ ਲੈ ਕੇ ਕਿ ਪੁਲ ਜਿਹੜਾ ਬਣਨਾ ਹੈ, ਅ, ਕੀ ਕੁਝ ਸਰ ਸਿਚੁਏਸ਼ਨ ਇਸ ਵਕਤ ਹੈਗੀ ਹੈ?
ਦੇਖੋ, ਮੈਂ ਬਾਹਰ ਗਿਆ ਹੋਇਆ ਸੀਗਾ ਜੀ ਤੇ ਕੱਲ੍ਹ ਹੀ ਮੁੜਿਆ, ਤੇ ਅਫਸਰਾਂ ਨੂੰ ਬੁਲਾ ਕੇ ਪੁੱਛ ਲੈਂਦੇ ਹਾਂ। ਕਿਸੇ ਨੂੰ ਵੀ, ਸਾਡੇ ਇੱਕ ਵੀ ਬੰਦੇ ਨੂੰ ਅਸੀਂ ਕੋਈ ਸਹੂਲਤ ਜਿਹੜੀ ਉਹਦੀ ਸਹੂਲਤ ਉਹਨੂੰ ਮਿਲ ਰਹੀ ਆ, ਉਹਦੇ 'ਚ ਕੋਈ ਅੜਿੱਕਾ ਨਹੀਂ ਪੈਣ ਦੇਵਾਂਗੇ। ਅਸੀਂ ਸਹੂਲਤ ਵਾਸਤੇ ਸਾਨੂੰ ਬਣਾਇਆ ਲੋਕਾਂ ਨੇ।
ਕੁਝ ਲੋਕਾਂ ਨੂੰ ਇਹ ਡਰ ਹੈਗਾ ਵੀ ਪੁਰਾਣਾ ਪੁਲ ਕਿਤੇ ਢਾਹ ਨਾ ਦੇਣ, ਉਹ ਕਹ ਰਹੇ ਵੀ ਇਹ ਵੀ ਬਣਿਆ ਰਵੇ, ਰਿਪੇਅਰ ਹੁੰਦੀ ਉਹ ਵੀ ਹੋ ਜਾਏ ਤੇ ਨਵਾਂ ਵੀ ਬਣ ਜਾਏ, ਕੋਈ ਦਿੱਕਤ ਨਹੀਂ।
ਆਹ ਨਹੀਂ, ਦੇਖਾਂਗੇ ਕੋਈ ਇਸ ਤਰ੍ਹਾਂ ਦੀ ਕੋਈ ਅਰੇਂਜਮੈਂਟ ਹੁੰਦੀ ਹੋਈ ਤੇ ਬਿਲਕੁਲ, ਕਿਉਂ ਨਹੀਂ, ਬਿਲਕੁਲ।
ਤਾਂ Kultar Singh Sandhwan ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ। ਤਾਂ ਅ, ਫਿਲਹਾਲ ਪੂਰੀ ਸਿਚੁਏਸ਼ਨ ਵੇਖਣਗੇ, ਉਸ ਦੇ ਅਨੁਸਾਰ ਦੇਖਦੇ ਹਾਂ ਕਿ ਅਗਲਾ ਫੈਸਲਾ ਕਿਸ ਤਰੀਕੇ ਨਿਕਲ ਕੇ ਸਾਹਮਣੇ ਆਉਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।